ਭਗਵੰਤ ਮਾਨ ਦੀ ਸ਼ਰਾਬ ਛੁਡਾਊ ਰੈਲੀ ਸੀ ਬਰਨਾਲਾ ਰੈਲੀ। ਖਹਿਰਾ। ਪੰਜਾਬੀ ਏਕਤਾ ਪਾਰਟੀ ਦੇ ਮੁਖੀ ਸੁਖਪਾਲ ਸਿੰਘ ਖਹਿਰਾ ਨੇ ਅੱਜ ਚੰਡੀਗੜ੍ਹ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਬਰਨਾਲਾ ਰੈਲੀ ਭਗਵੰਤ ਮਾਨ ਦੀ ਸ਼ਰਾਬ ਛੁਡਾਊ ਰੈਲੀ ਸੀ। ਇਸ ਰੈਲੀ ਵਿੱਚ ਪੰਜਾਬ ਦੇ ਕਿਸੇ ਵੀ ਮੁੱਦੇ ਬਾਰੇ ਗੰਭੀਰ ਚਰਚਾ ਨਹੀਂ ਕੀਤੀ ਗਈ।
ਮੈਨੂੰ ਦੁੱਖ ਹੋਇਆ ਕੱਲ ਆਮ ਆਦਮੀ ਪਾਰਟੀ ਦੀ ਸਾਰੀ ਰੈਲੀ ਦੇਖ ਕੇ। ਇਹ ਪੰਜਾਬ ਦੇ ਕਿਸੇ ਇਸ਼ੂ ਦੇ ਉੱਤੇ ਸੀਰੀਅਸ ਡਿਸਕਸ਼ਨ ਨਹੀਂ ਹੋਈ। ਇਹ ਰੈਲੀ ਐ ਲੱਗਿਆ ਜਿੱਦਾਂ ਆਮ ਆਦਮੀ ਪਾਰਟੀ ਨੇ ਸਾਰੇ ਪੰਜਾਬ ਚੋਂ ਇਕੱਠ ਕੀਤਾ ਸੀਗਾ, ਭਗਵੰਤ ਮਾਨ ਦੀ ਸ਼ਰਾਬ ਛਡਾਊ ਰੈਲੀ ਸੀ, ਇਹ ਤੋਂ ਜ਼ਿਆਦਾ ਕੱਖ ਨਹੀਂ ਸੀਗਾ ਉਹਦੇ 'ਚ। ਔਰ ਔਰ ਕੇਜਰੀਵਾਲ ਉਹਨੂੰ ਕਹਿ ਰਿਹਾ, ਬਹੁਤ ਬੜਾ ਕੰਮ ਕੀਆ ਹੈ ਇਸਨੇ, ਇਤਨਾ ਬੜਾ ਕੰਮ ਕਰ ਦਿਆ ਕਿ ਦੇਸ਼ ਮੇਂ ਐਸਾ ਕੋਈ ਨੇਤਾ ਹੀ ਨਹੀਂ ਹੈ। ਸ਼ਰਮ ਆਉਣੀ ਚਾਹੀਦੀ ਸੀ ਕੇਜਰੀਵਾਲ ਨੂੰ। ਜੇ ਸ਼ਰਾਬ ਛੱਡਣ ਦਾ ਕੋਈ ਐਲਾਨ ਕਰਨਾ ਸੀਗਾ, that's a personal decision. ਉਹ ਹਜ਼ਾਰਾਂ ਬੰਦਿਆਂ ਦੇ ਵਿੱਚ ਐਲਾਨ ਨਹੀਂ ਕੀਤਾ ਜਾਂਦਾ, ਉਹ ਵੋਟਾਂ ਬਟੋਰਨ ਵਾਲਾ ਕੰਮ ਨਹੀਂਗਾ। ਉਹ ਤਾਂ ਸਿੰਪਲੀ ਆਪਣੀ ਆਤਮਾ ਦੇ ਨਾਲ ਪ੍ਰੋਮਿਸ ਕੀਤਾ ਜਾ ਸਕਦਾ ਸੀ। ਵੱਧ ਤੋਂ ਵੱਧ ਵੈਸੇ ਗੁਰਦੁਆਰਾ ਸਾਹਿਬ ਇਸ ਕੰਮ ਲਈ ਨਹੀਂ ਬਣੇ। ਇਹ ਜਾ ਕੇ ਕਿਸੇ ਗੁਰਦੁਆਰੇ 'ਚ ਮੱਥਾ ਟੇਕ ਕੇ ਕਹਿੰਦਾ ਕਿ ਮੈਨੂੰ ਸ਼ਕਤੀ ਦਿਓ ਕਿ ਮੇਰੇ ਤੇ ਜਿਹੜੀ ਆ ਮੇਰੀ ਸ਼ਰਾਬੀ ਹੋਣ ਦੀ ਆਦਤ ਆ, ਜਿਹਨੇ ਮੈਨੂੰ ਪੰਜਾਹ ਵਾਰ ਗਲਤੀਆਂ ਕਰਾਈਆਂ, ਮੈਨੂੰ ਇਸ ਇਸ ਤੋਂ ਖਹਿੜਾ ਛਡਾ ਦਿਓ। ਔਰ ਹੁਣ ਜਿਹੜਾ ਸ਼ਰਾਬ ਦਾ ਜਿਹੜਾ ਐਲਾਨ ਛੱਡਣ ਦਾ ਕੀਤਾ ਭਗਵੰਤ ਨੇ, ਹਾਲਾਂਕਿ this is a non issue, ਇੱਥੋਂ ਸਾਬਤ ਹੋ ਗਿਆ ਕਿ ਇਹ ਜਿੱਦਣ ਬਰਗਾੜੀ ਗਿਆ ਸੀਗਾ, ਇਹ ਸ਼ਰਾਬੀ ਹਾਲਤ ਵਿੱਚ ਗਿਆ ਸੀਗਾ। ਇਹਨੂੰ ਇਹਨੇ ਸਵੀਕਾਰ ਕਰ ਲਿਆ ਕਿ ਮੈਂ ਅੱਜ ਤੋਂ ਪਹਿਲਾਂ ਜਿਹੜੇ ਗੁਨਾਹ ਕੀਤੇ, ਮੈਂ ਸ਼ਰਾਬ ਪੀ ਕੇ ਗਲਤੀਆਂ ਹੋਈਆਂ ਨੇ। ਤੁਹਾਨੂੰ ਯਾਦ ਹੈ, ਉਹ ਵੀਡੀਓਜ਼ ਦੇਖੀਆਂ, ਮੈਂ ਕਦੀ ਪਹਿਲਾਂ ਕਿਹਾ ਨਹੀਂ ਸੀਗਾ, but he was drunk that day, this man. ਔਰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਡਰੰਕ ਸੀਗਾ, ਇਹ ਸ਼ਰਾਬ ਪੀਤੀ ਹੋਈ। ਔਰ ਇਹਨੇ ਔਰ ਜਿਹੜਾ ਰੈਲੀ ਤੋਂ ਐਲਾਨ ਕੀਤਾ, ਇਹਨੇ ਮੰਨ ਲਿਆ ਕਿ ਬਰਗਾੜੀ ਵਿੱਚ ਵੀ ਸ਼ਰਾਬ ਪੀ ਕੇ ਗਿਆ ਸੀਗਾ। ਹਰਿੰਦਰ ਸਿੰਘ ਖਾਲਸਾ ਦੀ ਸ਼ਿਕਾਇਤ ਕਿ ਪਾਰਲੀਮੈਂਟ ਵਿੱਚ ਇਹ ਮੇਰੇ ਲਾਗੇ ਬਹਿੰਦਾ ਤੇ ਇਹਦੇ ਮੂੰਹ ਚੋਂ ਸ਼ਰਾਬ ਦੀ ਸਮੈਲ ਆਉਂਦੀ ਹੈ, ਉਹ ਵੀ ਸੱਚ ਸਾਬਤ ਹੋ ਗਈ ਹੈ। ਔਰ ਜਿੱਥੇ ਵੀ ਹੋਰ ਇਹ ਡਿੱਗਦਾ ਫਿਰਦਾ ਰਿਹਾ ਇੱਧਰ ਉੱਧਰ, ਵੀਡੀਓਜ਼ ਜਿਹੜੀਆਂ ਅੱਜ ਤੋਂ ਪਹਿਲਾਂ, ਇਹਦਾ ਮਤਲਬ ਝੂਠ ਬੋਲਦਾ ਰਿਹਾ ਲੋਕਾਂ ਨੂੰ ਕਿ ਮੈਂ ਕਦੀ ਪੀਤੀ ਨਹੀਂ। ਹਾਲਾਂਕਿ ਉਹ ਐਂਪਲੀ ਕਲੀਅਰ ਆ ਗਿਆ ਸੀਗਾ ਕਿ ਉਹ ਸ਼ਰਾਬੀ ਹਾਲਤ ਵਿੱਚ ਕਦੀ ਕਿਤੇ ਡਿੱਗ ਪੈਂਦਾ ਸੀ, ਕਿਤੇ ਰੋਟੀ ਖਾਂਦਾ ਵਿੱਚ ਰੋਟੀ ਦੇ ਡਿੱਗ ਪੈਂਦਾ ਸੀਗਾ, ਔਰ ਕਿਤੇ ਮਤਲਬ ਭੈੜੀਆਂ ਭੈੜੀਆਂ ਇਹਦੀ ਵੀਡੀਓਜ਼ ਆਈਆਂ। ਪਰ ਜਿਹੜਾ ਇਹਨੇ ਕੰਮ ਕੱਲ ਕਰਤੂਤ ਕੀਤੀ, ਉਹ ਤਾਂ ਸਿਰਾ ਹੀ ਲਾਤਾ ਨਾ ਕਿ ਸਾਰੇ ਪੰਜਾਬ 'ਚੋਂ ਆਦਮੀਆਂ ਆਮ ਆਦਮੀ ਪਾਰਟੀਆਂ ਨੂੰ ਇਕੱਠੇ ਕਰਕੇ ਔਰ ਉਹਨਾਂ ਤੋਂ ਰੈਲੀ ਵਿੱਚ ਕਿਹਾ ਕਿ ਮੈਂ ਸਹੁੰ ਖਾਨਾ ਕਿ ਮੈਂ ਆਪਣੀ ਮਾਤਾ ਨੂੰ ਵਿਚਾਰਿਆਂ ਨੂੰ ਖੜਾ ਕੀਤਾ, ਬਜ਼ੁਰਗ ਔਰਤ ਨੂੰ। ਜਿੱਦਾਂ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦਾ ਸਹਾਰਾ ਲਿਆ, ਭਗਵੰਤ ਨੂੰ ਪਤਾ ਸੀਗਾ ਕਿ ਮੇਰਾ ਵੈਸੇ ਲੋਕਾਂ ਨੇ ਯਕੀਨ ਨਹੀਂ ਕਰਨਾ ਤੇ ਮੇਰੀ ਮਾਤਾ ਨੂੰ ਮੈਂ ਨਾਲ ਸਟੇਜ ਤੇ ਇੱਕ ਔਰਤ ਦਾ ਉੱਥੇ ਸਹਾਰਾ ਲੈ ਕੇ ਇੱਕ ਮਾਂ ਦੇ ਨਾਮ ਨੂੰ ਬਦਨਾਮ ਕੀਤਾ ਇਸ ਬੰਦੇ ਨੇ, ਤੇ ਸ਼ਰਾਬ ਛੱਡਣੀ ਸੀਗੀ ਤੇ ਉਹ ਰੈਲੀ ਤੇ ਤੇ ਕੇਜਰੀਵਾਲ ਤੇ ਮੈਨੂੰ ਹੋਰ ਵੀ ਦੁੱਖ ਆਇਆ, ਇੱਕ ਸ਼ਬਦ ਨਹੀਂ ਬੋਲਿਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਖਿਲਾਫ। ਕੱਲ ਪੰਜਾਬ ਆਇਆ ਦੋ ਸਾਲ ਬਾਅਦ, ਕਿਉਂਕਿ ਚੋਣਾਂ ਦਾ ਬਿਗਲ ਵੱਜ ਗਿਆ, ਪਹਿਲਾਂ ਇਹਨੂੰ ਪੰਜਾਬ ਨਹੀਂ ਚੇਤੇ ਆਇਆ। ਔਰ ਉੱਥੇ ਬਹਿਬਲ ਕਲਾਂ ਵਿੱਚ ਦੋ ਸਿੱਖ ਨੌਜਵਾਨ ਮਾਰੇ ਗਏ, ਇੱਕ ਸ਼ਬਦ ਨਹੀਂ ਬੋਲਿਆ ਅਰਵਿੰਦ ਕੇਜਰੀਵਾਲ। ਮੌੜ ਬੰਬ ਬਲਾਸਟ ਵਿੱਚ ਬੇਗੁਨਾਹ ਮਾਰੇ ਗਏ, ਇੱਕ ਸ਼ਬਦ ਨਹੀਂ ਬੋਲਿਆ।
ਨਸ਼ੇ ਦੇ ਖਿਲਾਫ ਤਾਂ ਖੈਰ ਚਲੋ ਬੋਲਣਾ ਕੀ ਸੀਗਾ, ਕਿਉਂਕਿ ਬਿਕਰਮ ਮਜੀਠੀਆ ਨੂੰ ਆਪਣਾ ਸਰਦਾਰ ਮੰਨ ਚੁੱਕੇ ਨੇ ਇਹ ਲੋਕ। ਇਸ ਲਈ ਕੱਲ ਦਾ rally was a totally flop show, most useless rally of Punjab politics. ਔਰ ਦਿੱਲੀ ਦੀ ਦਿੱਲੀ ਦੀਆਂ ਖਬਰਾਂ ਸਾਨੂੰ, ਅਸੀਂ ਦਿੱਲੀ ਤੋਂ ਕੀ ਲੈਣਾ ਜੀ? ਦਿੱਲੀ ਵਿੱਚ ਸਕੂਲ ਬਣਾਉਂਦਾ, ਹਸਪਤਾਲ ਬਣਾਉਂਦਾ, ਅਸੀਂ ਕੀ ਲੈਣਾ ਦੇਣਾ ਉਹਨਾਂ ਤੋਂ? ਸਾਡੇ ਬੱਚੇ ਮਰ ਰਹੇ ਨੇ, ਸਾਡੇ ਲੱਖਾਂ ਬੱਚੇ ਬੇਰੁਜ਼ਗਾਰ ਨੇ, ਸਾਡਾ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਸਾਡੇ ਨਸ਼ੇ ਨੇ ਪੰਜਾਬ ਦੇ ਵਿੱਚ, ਸਾਡੇ ਕਿਸਾਨ ਆਤਮ ਹੱਤਿਆ ਕਰ ਰਹੇ ਨੇ। ਕਿਸੇ ਅੱਛੀ ਗੱਲ ਦੇ ਉੱਤੇ ਕੋਈ ਇਹਨੇ ਟਿੱਪਣੀ ਨਹੀਂ ਕੀਤੀ ਬੰਦਿਆਂ ਵਾਲੀ, ਤੇ ਕੱਲ ਐਵੇਂ ਪੰਜਾਬ ਦੇ ਲੋਕਾਂ ਦਾ ਮਜ਼ਾਕ ਉਡਾ ਕੇ। ਔਰ ਜਿਹੜੀ ਗੱਲ ਉਹ ਕਹਿੰਦੇ ਸੀ ਕਿ ਧਾੜਵੀ ਆਉਂਦੇ ਪੰਜਾਬ 'ਚ, ਇਹ ਧਾੜਵੀ ਨੇ, they are all invaders. ਔਰ ਇੱਥੇ ਆਣ ਕੇ ਲੁੱਟ ਖਸੁੱਟ ਕਰਕੇ। ਸੁੱਚਾ ਸਿੰਘ ਛੋਟੇਪੁਰ ਦਾ ਮੈਂ ਔਨ ਰਿਕਾਰਡ ਲਿਆਉਣਾ ਚਾਹੁੰਦਾ, ਉਹਨਾਂ ਨੇ ਇੰਟਰਵਿਊ 'ਚ ਕਿਹਾ ਇੱਕ ਡੇਲੀ ਪੋਸਟ ਦੀ ਇੰਟਰਵਿਊ ਨੂੰ ਕਿ ਦੋ ਹਜ਼ਾਰ ਚੌਦਾਂ ਵਿੱਚ ਅਰਵਿੰਦ ਕੇਜਰੀਵਾਲ ਨੂੰ ਬਤੌਰ ਕਨਵੀਨਰ ਅੱਸੀ ਲੱਖ ਰੁਪਇਆ ਕੈਸ਼ ਦੇ ਕੇ ਆਏ ਯਾਰ, ਅੱਸੀ ਲੱਖ। ਔਰ ਉਹ ਜਿਹੜਾ ਕੇਜਰੀਵਾਲ ਜਿਹੜਾ ਕਹਿੰਦਾ ਸੀ ਮੈਂ ਨੰਬਰ ਦੋ को तो हम हाथ भी नहीं लगाते और हम तो ऑनलाइन फंडिंग लेते हैं, ਇੱਕ ਕਨਵੀਨਰ ਪਾਰਟੀ ਦੇ ਪ੍ਰੈਜ਼ੀਡੈਂਟ ਕੋ ਅੱਸੀ ਲੱਖ ਰੁਪਇਆ ਕੈਸ਼ ਲਿਆ, ਮੈਨੂੰ ਨਹੀਂ ਲੱਗਦਾ ਛੋਟੇਪੁਰ ਸਾਹਿਬ ਨੂੰ ਕੋਈ ਰਸੀਟ ਦਿੱਤੀ ਹੋਣੀ ਆ।
ਤੁਹਾਡੇ ਖਿਲਾਫ ਵੀ ਬੋਲਦੇ ਨਜ਼ਰ ਆਏ ਸੀ, ਉਹ ਕਹਿੰਦੇ।
ਐਡਾ ਫਰਾਡ ਯਾਰ, ਬਾਈ ਗੋਡ।